ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਆਪਦੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤੁਹਾਨੂੰ ਖੁਰਲੀ ਦੇ ਉੱਤੇ ਇੱਕ ਮੈਂਹ ਦੀਂਹਦੀ ਹੋਣੀ ਆ। ਇਹਦਾ ਕਾਰਨ ਪਹਿਲਾਂ ਦੱਸ ਦੇਵਾਂ, ਕਿਉਂਕਿ ਬਾਈ ਹੁਣਾਂ ਦਾ ਫੋਰਨ ਕੰਟਰੀ ਦਾ ਜਿਹੜਾ ਸੈਟਅਪ ਹੋਇਆ, ਇਸ ਕਰਕੇ ਘੁੰਮਣ ਦੇ ਲਈ ਜਾਣਾ ਵਾ, ਮੁੰਡਾ ਉੱਥੇ ਆ ਬਾਈ ਹੁਣਾਂ ਦਾ। ਤੇ ਫਿਰ ਇਹ ਜਿਹੜੀ ਝੋਟੀ ਵੀ ਬਾਈ ਹੁਣਾਂ ਨੇ ਤਾਂ ਹੀ ਵੇਚਣੀ ਆ, ਕਿਉਂਕਿ ਇਹਦਾ ਕਾਰਨ ਵੀ ਇਹ ਆ ਵੀ ਇਹਨੂੰ ਵਿਚਾਰੀ ਨੂੰ ਬਾਅਦ 'ਚ ਸਾਂਭਣ ਵਾਲਾ ਨਹੀਂ ਕੋਈ ਰਹਿ ਜਾਣਾ, ਫਿਰ ਇਹ ਇੱਥੇ ਰਹੂਗੀ ਤਾਂ ਗਲਤ ਹੋਊਗਾ, ਲਿੱਸੀ ਫਿੱਕੀ ਕਰੂਗਾ ਕੋਈ ਜਾਂ ਕਿਸੇ ਕੋਲੇ ਭੇਜੀ ਤਾਂ ਵੀ। ਪਰ ਇਹ ਬਾਈ ਹੁਣਿਆਂ ਦੇ ਵੀ ਆਪਾਂ ਵੇਚ ਹੀ ਦੇਣੀ ਆ। ਇਹਦੀ ਤੁਹਾਨੂੰ ਡਿਟੇਲ ਦੱਸਦਾ, ਘਰ ਦਾ ਐਡਰੈਸ ਦੇ ਦੇਣਾ ਇੱਕ ਵਾਰੀ। ਮੇਰੇ ਪਿੰਡ ਤੋਂ ਜਿਹੜੀ ਚੰਦਣਾ ਵਾਲੀ ਸੜਕ ਆ, ਉਸ ਸੜਕ ਦੇ ਉੱਤੇ ਤੁਹਾਨੂੰ ਅੱਧਾ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੇ ਤੁਹਾਨੂੰ ਇੱਕੋ ਜਿਹੀਆਂ ਚਾਰ ਕੋਠੀਆਂ ਨਜ਼ਰ ਆਉਣਗੀਆਂ, ਤੇ ਉਹਨਾਂ ਕੋਠੀਆਂ ਦੇ ਵਿੱਚੋਂ ਜਿਹੜੀ ਪਹਿਲੀ, ਦੂਜੀ, ਤੀਜੀ ਛੱਡ ਕੇ ਚੌਥੀ ਕੋਠੀ ਵਾਲੇ ਘਰੇ ਤੁਸੀਂ ਸਿੱਧਾ ਆਉਣਾ ਵਾ ਮਿੱਤਰੋ। ਘਰੇਲੂ ਪਰਿਵਾਰ ਆ, ਝੋਟੀ ਨੀਲੀ ਰਾਵੀ ਨਸਲ ਦੀ ਆ, ਪੰਜਾਂ ਮਹੀਨਿਆਂ ਦੀ ਇਹ ਗੱਬਣ ਚੈੱਕ ਪਾਸ ਆ। ਆਓ ਇਹਦੀ ਡਿਟੇਲ ਜਾਣਦੇ ਆਪਾਂ, ਮਿਲਦੇ ਆ ਅੰਕਲ ਹੁਣਾਂ ਨੂੰ, ਸਾਰੀ ਡਿਟੇਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉੱਚੀ ਬੋਲਦੇ। ਹੋਰ ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਵਧੀਆ ਜੀ।
ਠੀਕ ਹੈ। ਇੱਕ ਵਾਰੀ ਨਾਮ ਦੱਸ ਦਈਏ ਅੰਕਲ ਆਪਣਾ।
ਕੇਵਲ ਸਿੰਘ ਜੀ।
ਕੇਵਲ ਸਿੰਘ। ਕੇਵਲ ਬਾਈ, ਫਿਰ ਝੋਟੀ ਇਹ ਵੇਚ ਦੇਣੀ ਆ ਹੈ?
ਹਾਂਜੀ।
ਠੀਕ ਆ। ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਪੰਜਾਂ ਮਹੀਨਿਆਂ ਦੀ।
ਪੰਜਾਂ ਮਹੀਨਿਆਂ ਦੀ ਗੱਭਣ ਆ।
ਛੇਵਾਂ ਲੱਗਾ ਜੀ, ਹਾਂ।
ਛੇਵਾਂ ਇਹਨੂੰ ਕਿੰਨੀ ਤਰੀਕ ਤੋਂ ਲੱਗ ਗਿਆ ਜੀ?
ਸਤਾਰਾਂ ਤਰੀਕ।
ਸਤਾਰਾਂ ਤਰੀਕ ਤੋਂ ਇਹਨੂੰ ਛੇਵੇਂ ਦੇ ਚਾਰ ਪੰਜ ਦਿਨ ਜਾਵੜੇ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕੇਵਲ, ਇਹ ਫਿਰ ਵੇਚਣੀ ਆ, ਹੁਣ ਇਹਦਾ ਰੇਟ ਕੋਈ ਤੈਅ ਕੀਤਾ ਵਾ ਕਿ ਨਹੀਂ?
ਨਹੀਂ, ਰੇਟ ਸੰਪਰਕ ਕਰਨ ਤੇ ਹੀ ਕਰਾਂਗੇ।
ਇਹ ਫੋਨ ਤੇ ਹੀ ਕਰ ਲਾਂਗੇ।
ਹਾਂਜੀ।
ਠੀਕ ਆ। ਇਹ ਮੰਨ ਲਓ ਇਹਦੀ ਮਾਂ ਵੀ ਆਪਣੇ ਚੈਨਲ ਦੀ ਵਿੱਚ ਹੀ ਸੀ, ਉਹ ਉਹੀ ਉਹਦੀ ਧੀ ਆ ਇਹ?
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਉਹ
ਠੀਕ ਆ ਬਾਈ, ਠੀਕ ਆ ਜੀ। ਤੇ ਮੰਨ ਲਓ ਇਹ ਆਪਣੇ ਪਿੰਡ ਵਾਲੇ ਟੁੱਟਿਆਂ ਦੇ ਸਾਹਣਾ ਜਿਹੜੇ ਉਹਨਾਂ ਦੇ ਭੇਜੇ ਗਏ ਹਨਾ?
ਉਹ ਹਾਂਜੀ, ਉਹਨਾਂ ਦੀ ਹੈ।
ਠੀਕ ਆ ਬਾਈ, ਠੀਕ ਆ ਜੀ। ਤੇ ਇਹਦਾ ਰੇਟ ਤਾਂ ਤੁਸੀਂ ਫੋਨ ਤੇ ਹੀ ਕਰਨਾ। ਇਹਦੀ ਉਮਰ ਕਿੰਨੀ ਹੋ ਗਈ ਹੋਊਗੀ ਝੋਟੀ ਦੀ?
ਉਮਰ ਜੀ ਵੱਧ ਤੋਂ ਵੱਧ ਤਿੰਨ ਸਾਲ।
ਤਿੰਨ ਸਾਲ ਦੀ ਆ, ਮਤਲਬ ਫਿਰ ਤਾਂ ਦੋਂਦੀ ਹੋਈ ਹੋਊਗੀ ਅਜੇ ਹਨਾ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਆ। ਅੰਕਲ, ਆਪਦਾ ਨੰਬਰ ਦੇ ਦਿਓ ਮਾੜਾ ਜਿਹਾ।
ਚੁਰਾਨਵੇਂ ਛੇ ਸੌ ਸਤਵੰਜਾ ਜੀ ਸੋਲਾਂ ਸੱਤ ਸੌ ਅਠਾਸੀ।
ਜੀ। ਚੁਰਾਨਵੇਂ ਛੇ ਸੌ ਸਤਵੰਜਾ ਸੋਲਾਂ ਸੱਤ ਸੌ ਅਠਾਸੀ, ਚੁਰਾਨਵੇਂ ਛੇ ਸੌ ਸਤਵੰਜਾ ਸੋਲਾਂ ਸੱਤ ਸੌ ਅਠਾਸੀ ਇਹ ਫੋਨ ਨੰਬਰ।
ਅਠਾਸੀ।
ਥੋੜੀ ਜੀ ਝੋਲੀ ਝਾਲੀ ਦੀ ਝੋਟੀ ਪੂਰੀ ਪੱਧਰੀ ਸਮੱਧਰੀ ਆ, ਬਰੀਕੀ ਝੋਟੀ ਦੇ ਵਿੱਚ ਪੂਰੀ ਚੰਗੀ ਆ। ਪੰਜਾਂ ਮਹੀਨੇ ਕੰਪਲੀਟ ਹੋ ਕੇ ਸਤਾਰਾਂ ਤਰੀਕ ਤੋਂ ਛੇਵਾਂ ਮਹੀਨਾ ਇਹਨੂੰ ਲੱਗਿਆ ਹੋਇਆ ਵਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਮੇਰੇ ਪਿੰਡ ਦੇ ਵਿੱਚ ਚੰਦਣਾ ਵਾਲੀ ਸੜਕ ਦੇ ਉੱਤੇ ਚੌਥੀਆਂ ਜਿਹੜੀਆਂ ਚਾਰ ਕੋਠੀਆਂ ਇੱਕੋ ਜਿਹੀਆਂ ਆਉਣਗੀਆਂ, ਉਹਨਾਂ ਦੇ ਵਿੱਚੋਂ ਚੌਥੀ ਕੋਠੀ ਦੇ ਵਿੱਚ ਤੁਸੀਂ ਆਉਣਾ ਵਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ।